ਇਲਾਕਿਆਂ ਦੇ ਵਿੱਚ ਵੀ ਜਿੱਥੇ ਕਿ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਵੇਖਣ ਨੂੰ ਮਿਲੀ ਹੈ, ਉੱਥੇ ਹੀ ਧੁੰਦ ਦਾ ਕਹਿਰ ਵੀ ਲਗਾਤਾਰ ਜਾਰੀ ਹੈ। ਜੇਕਰ ਨਾਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਸੰਘਣੀ ਧੁੰਦ ਦੇ ਨੇ ਵਾਹਨਾਂ ਦੀਆਂ ਬ੍ਰੇਕਾਂ ਲਗਾ ਦਿੱਤੀਆਂ ਨੇ। ਇਸ ਧੁੰਦ ਦੇ ਨਾਲ ਜਿੱਥੇ ਫਾਇਦੇ ਵੀ ਹਨ, ਉੱਥੇ ਨੁਕਸਾਨ ਵੀ ਹਨ। ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਕਿਹਾ ਕਿ ਇਹ ਧੁੰਦ ਕਣਕ ਦੀ ਫਸਲ ਦੇ ਲਈ ਦੇਸੀ ਘਿਓ ਦਾ ਕੰਮ ਕਰੇਗੀ। ਉਹਨਾਂ ਕਿਹਾ ਕਿ ਜਿੰਨੀ ਧੁੰਦ ਪਵੇਗੀ, ਉਨੀ ਹੀ ਫਸਲ ਬਹੁਤ ਹੀ ਵਧੀਆ ਹੋਵੇਗੀ। ਜੇਕਰ ਰਾਹਗੀਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਧੁੰਦ ਦੇ ਨਾਲ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਆਉਣ ਜਾਣ ਦੇ ਵਿੱਚ ਵੀ ਭਾਰੀ ਮੁਸ਼ਕਿਲ ਸਾਹਮਣੇ ਆ ਰਹੀ ਹੈ।
ਧੁੰਦ ਦੇ ਨੁਕਸਾਨ ਵੀ ਨੇ, ਫਾਇਦੇ ਵੀ ਨੇ। ਜੇ ਤਾਂ ਫਸਲਾਂ ਨੂੰ ਦੇਖੀਏ, ਫਸਲਾਂ ਨੂੰ ਤਾਂ ਇਹ ਘਿਓ ਵਾਂਗ ਲੱਗ ਰਹੀ ਆ, ਦੇਸੀ ਘਿਓ ਆ ਇੱਕ ਤਰ੍ਹਾਂ ਦਾ। ਜਿਹੜੀਆਂ ਸਰਦੀਆਂ ਦੀਆਂ ਫਸਲਾਂ ਨੇ ਉਹਨਾਂ ਵਾਸਤੇ ਬਹੁਤ ਵਧੀਆ ਇਹ। ਕਣਕ ਦੀ ਫਸਲ ਨੂੰ ਖਾਸ ਕਰ ਦੇਖਿਆ ਜਾਵੇ ਬਹੁਤ ਵਧੀਆ ਇਹ। ਅਕਸਰ ਕਹਿੰਦੇ ਨੇ ਕਿ ਜਿੰਨੀ ਠੰਡ ਪਊਗੀ ਉਨੀ ਫਸਲ ਵਧੀਆ ਹੋਊਗੀ। ਜੇ ਦੂਜੀ ਦੇਖੀਏ, ਸੜਕਾਂ ਤੇ ਹਾਦਸੇ ਬਹੁਤ ਹੋ ਰਹੇ ਨੇ ਧੁੰਦ ਦੇ ਕਾਰਨ, ਨੁਕਸਾਨ ਬਹੁਤ ਹੋ ਰਹੇ ਨੇ। ਕਿਤੇ ਜਾਣਾ ਹੈ ਬੰਦਾ ਟਾਈਮ ਤੇ ਨਹੀਂ ਪਹੁੰਚ ਸਕਦਾ। ਇਹਦੇ ਨੁਕਸਾਨ ਵੀ ਨੇ ਤੇ ਫਾਇਦੇ ਵੀ ਨੇ। ਸੋ ਦੋਏ ਚੀਜ਼ਾਂ ਨੇ। ਕੁਦਰਤ ਆ ਜਿਹੜੀ, ਉਹਨੇ ਆਪਣਾ ਕੰਮ ਆ ਜਿਹੜਾ ਆਪਣੀ ਚਾਲ ਕਰੀ ਜਾਣਾ। ਇਹ ਸਿਸਟਮ ਆ ਜਿਹੜਾ ਚੱਲ ਰਿਹਾ ਏ, ਪਰ ਫਾਇਦੇ ਤੇ ਨੁਕਸਾਨ ਦੋਨੇ ਨੇ ਇਹਦੇ।
ਅਸੀਂ ਸ਼ਹਿਰ ਤੋਂ ਬਾਹਰ ਲੱਦੀ ਰਹਿੰਦੇ ਹਾਂ ਜੀ। ਜਦੋਂ ਅਸੀਂ ਸ਼ਹਿਰ ਨੂੰ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ। ਲਾਈਟ ਕਾਰਨ ਵੀ ਕੁਛ ਇੰਨਾ ਕੋਈ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਵਹੀਕਲ ਬਹੁਤ ਜ਼ਿਆਦਾ ਹੌਲੀ ਚੱਲਦਾ ਹੈ। ਡਰ ਬਣਿਆ ਰਹਿੰਦਾ ਵੀ ਕੋਈ ਗੱਡੀ ਆ ਕੇ ਜਾਂ ਕੋਈ ਵਹੀਕਲ ਆ ਕੇ ਵਿੱਚ ਨਾ ਲੱਗੇ। ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ, ਸਾਡੇ ਜਦੋਂ ਅਸੀਂ ਆਉਂਦੇ ਹਾਂ ਤਾਂ ਰਸਤੇ 'ਚ ਇੱਕ ਸਾਈਡ 'ਤੇ ਸਾਡੇ ਸੂਆ ਬਣਿਆ ਪਿਆ, ਸਾਨੂੰ ਉੱਧਰ ਕੋਈ ਵੀ ਰਿਫਲੈਕਟਰ, ਕੋਈ ਵੀ ਲਾਈਟ ਨਹੀਂ ਲੱਗੀ ਪਈ, ਜਿਸ ਕਰਕੇ ਕੁਛ ਇੰਨਾ ਜ਼ਿਆਦਾ ਦਿਖਾਈ ਨਹੀਂ ਦਿੰਦਾ ਹੈਗਾ।
ਕਿੰਨੀ ਕੁ ਮੁਸ਼ਕਲ ਆਉਂਦੀ ਆਉਣ ਜਾਣ ਦੇ ਵਿੱਚ ਤੁਹਾਨੂੰ?
ਮੁਸ਼ਕਲ ਬਹੁਤ ਜ਼ਿਆਦਾ ਹੁੰਦੀ ਹੈ ਜੀ। ਆਉਣ ਜਾਣ ਦੇ ਜਿਹੜਾ ਵਹੀਕਲ ਆ ਸਾਹਮਣੇ ਕੋਈ ਜਲਦੀ ਦਿਖਾਈ ਨਹੀਂ ਦਿੰਦਾ ਹੈਗਾ।
ਐਕਸੀਡੈਂਟ ਦੇ ਕਾਰਨ ਵੀ ਬਣਦੇ ਆ ਜ਼ਿਆਦਾ ਧੁੰਦ ਕਰਕੇ, ਜਿਵੇਂ ਅੱਜ ਧੁੰਦ ਬਹੁਤ ਜ਼ਿਆਦਾ ਆ?
ਬਣਦੇ ਨੇ ਜੀ, ਵਹੀਕਲ ਬਹੁਤ ਜ਼ਿਆਦਾ ਹੌਲੀ ਚੱਲਦੇ ਨੇ, ਅੱਗੋਂ ਪਿੱਛੋਂ ਜਿਹੜੇ ਵਹੀਕਲ ਆ ਰਹੇ ਨੇ ਉਹ ਨਹੀਂ ਦਿਖਾਈ ਦਿੰਦੇ ਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਲਾਈਟ ਲਗਾਈ ਜਾਵੇ, ਰਿਫਲੈਕਟਰ ਲਵਾਏ ਜਾਣ, ਇਹੀ ਅਸੀਂ ਮੰਗ ਕਰਦੇ ਹਾਂ।
ਧੁੰਦ ਬਹੁਤ ਹੈ ਜੀ, ਸਵੇਰੇ ਗਰਾਊਂਡ ਜਾਣਾ ਵੀ ਔਖਾ ਹੋਇਆ ਪਿਆ ਸੀ। ਮੈਂ ਸਾਈਕਲਿੰਗ ਕਰਦਾ, ਸਾਈਕਲ ਤੇ ਗਿਆ ਤਾਂ ਕੁਝ ਵੀ ਨਹੀਂ ਦਿਖ ਰਿਹਾ ਸੀ। ਕੋਸ਼ਿਸ਼ ਕਰ ਰਿਹਾ ਵੀ ਕੱਲ ਤੋਂ ਸਕੂਟਰੀ ਵਗੈਰਾ ਲੈ ਕੇ ਜਾਇਆ ਕਰਾਂਗੇ ਤਾਂ ਜੋ ਲਾਈਟਾਂ ਨਾਲ ਕੁਛ ਤਾਂ ਦਿਖੇ, ਰਸਤੇ ਦਾ ਪਤਾ ਲੱਗੇ। ਮੈਂ ਹੋਰਾਂ ਨੂੰ ਵੀ ਅਪੀਲ ਕਰਦਾ ਵੀ ਸਵੇਰੇ ਜਿਹੜੇ ਲੋਕ ਜਾਂਦੇ ਨੇ ਆਪਣਾ ਪੂਰਾ ਧਿਆਨ ਰੱਖਣ, ਬਹੁਤ ਜ਼ਿਆਦਾ ਧੁੰਦ ਆ ਨਜਾਇਜ਼ ਸਵੇਰੇ ਸਵੇਰੇ ਤਾਂ। ਦੇਖੋ, ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਵੀ ਰੇਡੀਅਮ ਜਿੰਨਾ ਵੀ ਲੱਗਦਾ ਲੈਫਟ ਰਾਈਟ, ਖਾਸ ਕਰਕੇ ਮੇਨ ਰੋਡਾਂ ਤੇ ਜਾਂ ਸੜਕ ਦੇ ਵਿਚਕਾਰ ਜਿਹੜਾ ਲੱਗਦਾ, ਉਹ ਵੱਧ ਤੋਂ ਵੱਧ ਲਗਾਇਆ ਜਾਵੇ।
ਇਹ ਹੋਏ
ਟ੍ਰੈਫਿਕ ਪੁਲਿਸ ਹਦਾਇਤ ਦੇਵੇ ਕਿ ਜਿਹੜੇ ਵੀ ਵਾਹੀਕਲ ਲੋਕ ਲੈ ਕੇ ਸਵੇਰੇ ਸ਼ਾਮ ਨਿਕਲਦੇ ਨੇ, ਉਹ ਆਪਣਾ ਰੇਡੀਅਮ ਹੈ ਜਿਹੜਾ ਉਹਨਾਂ ਦੇ ਲੱਗਿਆ ਔਰ ਲਾਈਟਾਂ ਔਨ ਰਹਿਣ।
ਇਹ ਐਕਸੀਡੈਂਟ ਦੇ ਕਾਰਨ ਵੀ ਬਣਦੇ ਕਿਉਂਕਿ ਜ਼ਿਆਦਾ ਫੋਗ।
ਹਾਂ, ਬਿਲਕੁਲ ਜੀ, ਬਿਲਕੁਲ।